ਮੁੰਡਾ ਜੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਮਗਾਂ ਦੀ ਕਿਥੋਂ ਦੇ ਰਹਿਣ ਵਾਲਾ ਉਹ ਪਰਲੀ ਗਲੀ ਦਾ ਰਹਿਣ ਵਾਲਾ ਜੀ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਹੈ ਤੇ ਦੇਖੋ ਠਾਕਰਾ ਉਹਨੂੰ ਮਾਰਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰਪੂਰ ਵਿਡਾਉਣ ਦੀ ਹੈ ਆਹੋ ਢਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਿ ਇਹਦੇ ਢਾਂਡ ਜਿਹੜੇ ਕਰਦੇ ਨੇ ਉਹਨਾਂ ਦਾ ਢਾਂਡ ਲੋਕਾਂ ਦੇ ਇੰਨੇ ਨਿਆਣੇ ਮਰ ਜਾਂਦੇ ਆ ਭਰਾ ਕਾ ਵੇਦਾ ਇਹਨੂੰ ਕਿਹਨੇ ਫਾਤੇ ਆ ਨਸ਼ੇ ਵੇਦਾ ਇਹਨੂੰ ਕਿਹਨੇ ਫਾਤੇ ਪੇ ਇਹਨੂੰ ਕੀ ਕਰਾਂ ਤੂੰ ਉਹ ਤਾਂ ਵੇਖਾਂ ਗਾ ਆ ਇਹਦਾ ਅਭੀ ਨੋਸ਼ੇ ਦੇ ਤਾ ਇਥੇ ਦਾ ਕੇ ਉਹ ਲਾਸ਼ ਚੁੱਕ ਬਰਾਗੇ ਵੇਚਦਾ ਵਾ ਆ ਜਿਹੜਾ ਉਹ ਨਹੀਂ ਉਹ ਸਾਈਡ ਤੇ ਕੱਢ ਜਾ ਉਹ ਜਿਹੜੇ ਵਾਰਿਸ ਜਿਹੜੇ ਆ ਉਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਹੋਈ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾ ਜਿਹੜੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਮਰਸਰ ਦਾ ਇਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਹ ਮਿਲੀ ਹੈ ਪੀਛੇ ਦੀ ਡੈੱਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਕੀ ਕਾਰਵਾਈ ਕਰਦੇ ਨੇ ਕਾਰਵਾਈ ਉਹਨਾਂ ਪਰਿਵਾਰ ਤੇ ਡਿਫੈਂਡ ਕਰਦਾ ਹੈ ਤੇ ਮਾਲਕਾਂ ਦੇ ਜੋ ਵਾਰੇ ਨੇ ਸੀ ਉਹਨਾਂ ਦਾ ਬਕਾਇਦਾ ਬਿਆਨ ਲਵਾਂਗੇ ਉਹਨਾਂ ਲਾਵਾ ਸੀ ਕਹਿ ਰਹੇ ਸੀ ਸਾਨੂੰ ਕਿ ਨਖੇ ਕਰਦਾ ਕੀ ਗੇ ਲਗਾਉਂਦਾ ਸੀ ਆਪ ਦੇਖੋ ਜੀ ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ ਪਰ ਕਿਨੈਟ ਦੀ ਸਕੂਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਦੇ داخل ਹੀ ਸੀ